ਜਿਹੜਾ ਵੀ ਇਹ ਮੀਕਾ ਸਿੰਘ ਉੱਥੇ ਟਵਿੱਟਰ ਤੇ ਟਵੀਟ ਕਰ ਦਿੱਤਾ ਉਹਨੇ, ਇਹੋ ਜਿਹਾ ਬੰਦਾ ਜਿਹੜਾ ਚੱਜ ਦਾ ਕੰਮ ਤਾਂ ਕੀਤਾ ਹੀ ਨਹੀਂ ਉਹਨੇ। B Praak ਦੀ ਜਿੱਦਾਂ ਦੀ ਸ਼ਕਲ ਹੈ ਉਦਾਂ ਦੀ ਅਕਲ ਹੈ ਉਹਨੂੰ। ਵੀ ਇਹਨਾਂ ਦੋਨਾਂ ਨੂੰ ਬੰਦਿਆਂ ਨੂੰ ਕੋਈ ਘਰੇ ਆਪਣੇ ਸ਼ਰੀਫ ਬੰਦਾ ਘਰ ਨਾ ਵਾੜੇ ਕੋਈ ਇਹਨਾਂ ਨੂੰ। ਗੁਰੂ ਰੰਧਾਵਾ, ਮੈਂ ਹੁਣ ਕੀ ਕਵਾਂ ਯਾਰ ਇਹੋ ਜਿਹੇ ਬੰਦਿਆਂ ਨੂੰ। ਕੁੜੀ ਲਾਹੌਰ ਦੀ, ਉਸ ਗਾਣੇ ਕਰਕੇ ਤੇਰੀ ਪਹਿਚਾਣ ਬਣੀ ਹੈ। ਜਾਂ ਤਾਂ ਗਾਣਾ ਡਿਲੀਟ ਕਰਦੇ, ਕਹਿੰਦੇ ਵੀ ਇਹ ਗਾਣਾ ਮੈਂ ਬੰਦ ਕਰ ਰਿਹਾ, ਮੇਰਾ ਗਾਣਾ ਕਿਸੇ ਨਹੀਂ ਚੱਲੇਗਾ। ਇਹ ਜਿਹੜੇ ਤਿੰਨੇ ਜਣੇ ਆ ਨਾ, Diljit Dosanjh ਦੀ ਪੈਰ ਦੀ ਜੁੱਤੀ ਬਰਾਬਰ ਨਹੀਂ ਗਏ। ਉਹ ਜਿੱਥੇ ਉਹ ਪਹੁੰਚ ਗਿਆ ਨਾ Diljit Dosanjh, ਜੋ ਉਹਨੇ ਪੰਜਾਬ ਲਈ, ਸਾਡੀ ਪੰਜਾਬੀ ਮਾਂ ਬੋਲੀ ਲਈ, ਦੇਸ਼ ਲਈ ਜੋ ਕੁਝ ਕੀਤਾ, ਇਹ ਬੰਦੇ ਸੋਚ ਨਹੀਂ ਸਕਦੇ। ਇਹ ਸਿਰਫ ਇੱਕ ਜਿਹੜੀ ਪਾਕਿਸਤਾਨੀ ਐਕਟਰੈਸ ਕਰਕੇ ਤੁਸੀਂ ਸਿਰਫ ਟਾਰਗੇਟ ਕਿਹਨੂੰ ਕਰ ਰਹੇ ਆ? Diljit Dosanjh ਨੂੰ। ਕੋਈ ਬੰਦਾ ਮਸ਼ਹੂਰ ਜਦੋਂ ਹੋ ਜਾਵੇ ਨਾ, ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੀ। ਪਿਛਲਾ ਇਤਿਹਾਸ ਵੀ ਸਾਡਾ ਗਵਾਹ ਹੈ ਵੀ ਸਾਨੂੰ ਜਦੋਂ ਵੀ ਠੋਕਿਆ ਆ, ਆਪਣਿਆਂ ਨੇ ਹੀ ਜਿਹੜਾ ਆ ਸਾਡੇ ਪਿੱਠ ਤੇ ਜਿਹੜਾ ਆ ਛੁਰਾ ਖੋਭੇ ਆ। ਪੰਜਾਬ 95 ਫਿਲਮ ਬਣ ਕੇ ਪੂਰੀ ਤਿਆਰ ਹੋਈ ਹੈ, ਸੈਂਸਰ ਬੋਰਡ ਜਿਹੜਾ ਹੈ ਉਹ ਰਿਲੀਜ਼ ਨਹੀਂ ਕਰ ਰਿਹਾ। ਕਿਉਂ ਨਹੀਂ ਫਿਲਮ ਰਿਲੀਜ਼ ਹੁੰਦੇ? ਉਹਦੇ ਵਿੱਚ ਮੈਂ ਸੈਂਸਰ ਬੋਰਡ ਨੂੰ ਪੁੱਛਣਾ ਚਾਹੁੰਦਾ, ਉਹ 'ਚ ਕਿਹੜਾ ਪਾਕਿਸਤਾਨੀ ਐਕਟਰਸ ਹੈ ਯਾਰ? ਤੁਸੀਂ ਕੋਈ ਸ਼ਰਮ ਨਾਂ ਦੀ ਕੋਈ ਚੀਜ਼ ਹੈ? ਕੋਚੇਲਾ ਫੈਸਟੀਵਲ ਆਫ ਮਿਊਜ਼ਿਕ, ਉਹਦੇ ਵਿੱਚ ਪਹਿਲਾ ਹੀ ਭਾਰਤੀ ਹੈ ਜਿਹੜਾ ਕਲਾਕਾਰ ਜਿਹੜਾ ਉੱਥੇ ਪੱਗ ਬੰਨ੍ਹ ਕੇ ਪਰਫਾਰਮ ਕਰ ਰਿਹਾ, ਤੇ ਪਰਫਾਰਮ ਕਿੰਨਾ ਕਰ ਰਿਹਾ? ਤਿਰੰਗਾ ਉਹਨੇ ਆਪ ਲਪੇਟਿਆ ਆਪਣੇ ਮਗਰ। ਮੈਟ ਗਾਲਾ ਸ਼ੋਅ ਹੋਇਆ, ਫੈਸ਼ਨ ਸ਼ੋਅ, ਉਹਦੇ ਵਿੱਚ Diljit Dosanjh ਨੇ ਜਿਹੜਾ ਉੱਥੇ ਪੋਸ਼ਾਕ ਪਾਈ ਸੀਗੀ, ਪੱਗ ਬੰਨ੍ਹੀ ਉਹਨੇ, ਕਿਰਪਾਨ ਹੱਥ 'ਚ ਫੜੀ ਹੈ, ਪਿੱਛੇ ਉਹਨੇ ਪੰਜਾਬ ਦਾ ਝੰਡਾ ਜਿਹੜਾ ਗੁਰਮੁਖੀ ਅੱਖਰ ਲਿਖੇ ਆ। ਉਹ ਯਾਰ ਤੁਸੀਂ ਕਿਹੜੀ ਦੇਸ਼ ਭਗਤੀ ਦਾ ਸਾਡੇ ਤੋਂ ਸਬੂਤ ਮੰਗਦੇ ਪਏ ਹੋ? ਵੀ ਜਿਹੜੇ ਆ ਸੋ ਕਾਲਡ ਜਿਹੜੇ ਬਣੇ ਫਿਰਦੇ ਨਾ ਦੇਸ਼ ਭਗਤ, ਇਹ ਸਾਨੂੰ ਨਾ ਦੱਸਣ ਕਿ ਦੇਸ਼ ਭਗਤੀ ਕੀ ਆ ਜਾਂ ਦੇਸ਼ ਲਈ ਕੁਰਬਾਨੀਆਂ ਕਿੱਦਾਂ ਕੀਤੀਆਂ ਜਾਂਦੀਆਂ। ਇਹ ਫਰਵਰੀ 'ਚ ਫਿਲਮ ਬਣ ਗਈ ਆ। ਉਦੋਂ ਜਿਹੜਾ ਆ ਮਾਹੌਲ ਬਿਲਕੁਲ ਠੀਕ ਠਾਕ ਸੀਗਾ, ਉਦੋਂ ਕੋਈ ਵੀ ਇਦਾਂ ਦਾ ਜਿਹੜਾ ਮਾਹੌਲ ਨਹੀਂ ਸੀ ਪੰਜਾਬ ਪਾਕਿਸਤਾਨ ਦਾ, ਜਿਹੜਾ ਇਦਾਂ ਦੇ ਮਤਲਬ ਜਿੱਦਾਂ ਦਾ ਹੁਣ ਜਿਹੜਾ ਚੱਲਦਾ ਪਿਆ ਆ, ਉਦੋਂ ਮਾਹੌਲ ਜਿਹੜਾ ਸੁਖਾਵਾਂ ਸੀ। ਇੱਥੇ ਚਲੋ ਮੈਂ ਨਾਂ ਨਹੀਂ ਲੈਣਾ, ਇੱਥੇ ਜਿਹੜੇ ਆ ਪਾਕਿਸਤਾਨੀ ਕ੍ਰਿਕਟਰਾਂ ਨਾਲ ਆਪਣੇ ਬੰਦੇ ਜਿਹੜੇ ਆ ਵੱਡੇ ਵੱਡੇ ਬੰਦੇ ਹੱਥ ਮਿਲਾ ਰਹੇ ਨੇ, ਠੀਕ ਹੈ ਜੀ। ਤੁਸੀਂ ਆਪਣੇ ਨਾਤੇ ਛੱਡ ਦੋਗੇ ਰਿਸ਼ਤੇ?
ਸਵਾਗਤ ਹੈ ਜੀ ਤੁਹਾਡਾ Lok Awaz TV ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, Diljit Dosanjh ਇਸ ਵੇਲੇ ਹਰ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਜਾਬ ਦੇ ਬਹੁਤੇ ਲੋਕ ਨੇ ਜਿਹੜੇ ਉਹ Diljit Dosanjh ਦੇ ਹੱਕ ਦੇ ਵਿੱਚ ਨੇ। ਸਰਦਾਰ ਜੀ 3 ਮੂਵੀ ਨੂੰ ਲੈ ਕੇ ਬਹੁਤੇ ਲੋਕ ਜਿਹੜੇ ਪੰਜਾਬ ਦੇ ਨੇ, ਪੰਜਾਬ ਪੱਖੀ ਸੋਚ ਰੱਖਦੇ ਨੇ, ਜਿਹੜੇ ਪੰਜਾਬੀਅਤ ਦੀ ਗੱਲ ਕਰਦੇ ਨੇ, ਉਹ Diljit Dosanjh ਦੇ ਹੱਕ ਦੇ ਵਿੱਚ ਨੇ। ਪਰ ਗਿਣਵੇਂ ਚੁਣਵੇਂ ਜਿਹੜੇ ਸਿੰਗਰਾਂ ਦੀ ਗੱਲ ਕਰ ਲਈਏ ਆਪਾਂ, ਚਾਹੇ ਆਪਾਂ B Praak ਦੀ ਗੱਲ ਕਰ ਲਈਏ, ਮੀਕਾ ਸਿੰਘ ਹੋਰਾਂ ਦੀ ਗੱਲ ਕਰ ਲਈਏ, ਉਹ ਜਿਹੜੇ ਨੇ ਉਹ Diljit Dosanjh ਦੇ ਵਿਰੋਧ ਦੇ ਵਿੱਚ ਨੇ। ਇਸ ਪੂਰੇ ਵਿਸ਼ੇ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਐਡਵੋਕੇਟ ਗੁਰਜੀਤ ਸਿੰਘ ਕਾਹਲੋਂ ਹੋਣੀ ਨੇ, ਤਾਂ ਨਾਲ ਉਹਨਾਂ ਦੇ ਸਾਥੀ ਨੇ। ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜਿਹੜੀ ਤੁਸੀਂ ਗੱਲ ਕੀਤੀ ਆ ਕਿ Diljit Dosanjh ਦੀ ਫਿਲਮ ਜਿਹੜੀ ਹੈ ਸਰਦਾਰ ਜੀ 3, ਉਹਦਾ ਜਿਹੜਾ ਸਾਰਾ ਜਿਹੜਾ ਭਾਰਤ ਵਿੱਚ ਉਹਦਾ ਵਿਰੋਧ ਹੋ ਰਿਹਾ ਆ, ਭਾਰਤ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ।
ਇੱਕ ਗੱਲ ਤੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਉਹ ਵਿਦੇਸ਼ਾਂ ਵਿੱਚ ਰਿਲੀਜ਼ ਹੋ ਗਈ ਹੈ ਤੇ ਉੱਥੇ ਪੂਰੀਆਂ ਜਿਹੜੀਆਂ ਉਹ ਧੂਮਾਂ ਪਾ ਰਹੀ ਹੈ। ਦੂਸਰੀ ਗੱਲ, ਇਹਦੇ ਵਿੱਚ ਮੇਨ ਕਾਰਨ ਜਿਹੜਾ ਵਿਰੋਧ ਦਾ ਇਹੀ ਆ ਕਿ ਇਹਦੇ ਵਿੱਚ ਇੱਕ ਪਾਕਿਸਤਾਨੀ ਐਕਟਰਸ ਹਾਨੀਆ ਆਮਿਰ ਜਿਹੜੀ ਆ, ਉਹਨੇ ਇਹ 'ਚ ਰੋਲ ਅਦਾ ਕੀਤਾ। ਤੇ ਕਿਉਂਕਿ ਮੈਂ ਵੀ ਜਿਹੜਾ ਪੂਰਾ ਸਟੱਡੀ ਕਰ ਰਿਹਾ ਸੀ, ਜੋ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ, ਕਿਉਂਕਿ ਇਸ ਵੇਲੇ ਬੜਾ ਇਹ ਭਖਵਾਂ ਮੁੱਦਾ ਇਸ ਵੇਲੇ ਹੈਗਾ। ਇਹ ਜਦੋਂ ਫਿਲਮ ਬਣੀ ਸੀ, ਇਹ ਫਰਵਰੀ 'ਚ ਫਿਲਮ ਬਣ ਗਈ ਹੈ, ਉਦੋਂ ਜਿਹੜਾ ਆ ਮਾਹੌਲ ਬਿਲਕੁਲ ਠੀਕ ਠਾਕ ਸੀਗਾ। ਉਦੋਂ ਕੋਈ ਵੀ ਇਦਾਂ ਦਾ ਜਿਹੜਾ ਮਾਹੌਲ ਨਹੀਂ ਸੀ ਪੰਜਾਬ ਪਾਕਿਸਤਾਨ ਦਾ, ਜਿਹੜਾ ਇਦਾਂ ਦੇ ਮਤਲਬ ਜਿੱਦਾਂ ਦਾ ਹੁਣ ਜਿਹੜਾ ਚੱਲਦਾ ਪਿਆ ਆ, ਉਦੋਂ ਮਾਹੌਲ ਜਿਹੜਾ ਸੁਖਾਵਾਂ ਸੀ। ਫਿਲਮ ਬਣ ਗਈ। ਹੁਣ ਜਿਹੜਾ ਮੇਨ ਟਾਰਗੇਟ, ਜਿਹੜਾ ਫਿਲਮ ਕੱਲਾ ਕੱਲਾ ਐਕਟਰ ਨਹੀਂ ਬਣਾਉਂਦਾ, ਉਹਦੇ ਵਿੱਚ ਪ੍ਰੋਡਿਊਸਰ ਵੀ ਹੁੰਦਾ, ਡਾਇਰੈਕਟਰ ਵੀ ਹੁੰਦਾ, ਘੱਟ ਤੋਂ ਘੱਟ 500 ਦੇ ਲਾਗੇ ਚਾਗੇ ਕਲਾਕਾਰ ਹੁੰਦੇ ਆ। ਇਹ ਫਿਲਮ ਜਿਹੜੀ ਇੱਕ ਦਿਨ 'ਚ ਨਹੀਂ ਬਣ ਜਾਂਦੀ। ਇਹਦੇ ਵਿੱਚ ਬਕਾਇਦਾ ਕਿਸੇ ਦੀ ਸ਼ੂਟਿੰਗ ਕਰੀ, ਸ਼ੂਟਿੰਗ ਤੈਅ ਹੁੰਦੀ ਹੈ, ਅੱਜ ਸ਼ੂਟਿੰਗ ਕਿੱਥੇ ਕਰਨੀ ਹੈ, ਅੱਜ ਕਿਹੜੇ ਕੱਪੜੇ ਪਾਉਣੇ ਆ, ਇਸ ਕਰਕੇ ਇਹਨੂੰ ਟਾਈਮ ਲੱਗਦਾ। ਪਰ ਹੁਣ ਜਦੋਂ ਚਲੋ ਫਿਲਮ ਬਣ ਗਈ ਆ, ਤੁਸੀਂ ਉਸ ਇੱਕ ਸਿਰਫ ਇੱਕ ਜਿਹੜੀ ਪਾਕਿਸਤਾਨੀ ਐਕਟਰਸ ਕਰਕੇ ਤੁਸੀਂ ਸਿਰਫ ਟਾਰਗੇਟ ਕਿਹਨੂੰ ਕਰ ਰਹੇ ਆ? Diljit Dosanjh ਨੂੰ। ਹੁਣ Diljit Dosanjh ਨੂੰ ਕਿਉਂ ਟਾਰਗੇਟ ਕਰ ਰਹੇ ਆ? ਕਿਉਂਕਿ ਇਹ ਜਿਹੜੇ ਆਹ ਤਿੰਨ ਚਾਰ ਬੰਦੇ ਆ ਜਿਹੜਾ ਤੁਸੀਂ ਨਾਲ ਲਏ ਆ, ਇਹਨਾਂ ਕੋਲੋਂ ਜਿਹੜਾ ਉਹ ਜਿਹੜਾ ਇੱਕ ਕੋਈ ਬੰਦਾ ਮਸ਼ਹੂਰ ਜਦੋਂ ਹੋ ਜਾਵੇ ਨਾ, ਇਹ ਉਹਦੀ ਮਸ਼ਹੂਰੀ, ਉਹਦੀ ਜਿਹੜੀ ਆ ਪ੍ਰਸਿੱਧੀ ਜਿਹੜੀ ਆ, ਜਿੰਨਾ ਕੋਈ ਇਸ ਵੇਲੇ ਵਰਲਡ ਲੈਵਲ ਤੇ ਜਿਹੜਾ ਫੇਮਸ ਹੋ ਗਿਆ ਆ, ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੀ। ਉਹ ਜਿੱਦਾਂ ਪੰਜਾਬ ਨੂੰ ਪ੍ਰਮੋਟ ਕਰ ਰਿਹਾ, ਪੰਜਾਬੀਅਤ ਨੂੰ ਪ੍ਰਮੋਟ ਕਰ ਰਿਹਾ, ਸਾਡੀਆਂ ਪੱਗ ਨੂੰ ਪ੍ਰਮੋਟ ਕਰ ਰਿਹਾ, ਇਹਨਾਂ ਕੋਲ ਜਿਹੜਾ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹ ਬੰਦਾ ਜਿਹੜਾ ਵਰਲਡ ਲੈਵਲ ਤੇ ਕਿੱਦਾਂ ਜਿਹੜਾ ਛਾ ਰਿਹਾ ਆ। ਇਸ ਕਰਕੇ ਜਿਹੜਾ ਜੋ ਵੀ ਵਿਰੋਧ ਕਰ ਰਹੇ ਆ, ਇਹ ਬੜੀ ਛੋਟੀ ਸੋਚ ਦੇ ਜਿਹੜੇ ਮਾਲਕ ਨੇ। ਤੁਸੀਂ ਦੇਖੋ, ਟੀਵੀ ਦੇ ਉੱਤੇ ਆਪਾਂ ਦੇਖਦੇ ਆ ਜਿਹੜੇ ਨਿਊਜ਼ ਚੈਨਲ ਆ, ਤੁਸੀਂ ਇੱਕ ਪਾਸੇ ਪਾਕਿਸਤਾਨੀ ਬਿਠਾ ਲੈਂਦੇ ਹੋ, ਇੱਕ ਪਾਸੇ ਇੱਧਰਲੇ ਬਿਠਾ ਕੇ ਆਪਸ ਚ ਲੜਾਉਂਦੇ ਹੋ। ਇਹਨਾਂ ਨੂੰ ਕਿਉਂ ਬਿਠਾਉਂਦੇ ਹੋ ਨਾਲ ਤੁਸੀਂ? ਇਹਨਾਂ ਨੂੰ ਡਿਬੇਟ 'ਚ ਕਿਉਂ ਬਿਠਾਉਂਦੇ ਹੋ ਜੇ ਤੁਹਾਡਾ ਪਾਕਿਸਤਾਨ ਦੇ ਨਾਲ ਜਦੋਂ ਸਾਡਾ ਕੋਈ ਤਾਲੁਕਾਤ ਹੀ ਨਹੀਂ? ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਅਸੀਂ ਦੇਖੋ, ਅਸੀਂ ਵੀ ਦੇਸ਼ ਭਗਤ ਆ। ਅਸੀਂ ਜਿਹੜਾ ਆ ਜਦੋਂ ਆ ਪਹਿਲਗਾਮ ਅਟੈਕ ਹੋਇਆ ਸੀ, ਅਸੀਂ ਜਿਹੜੀ ਆਪਣੀ ਸੰਸਥਾ ਹੈ Advocate for Farmer and Labour ਵੱਲੋਂ, ਉਹਦੇ ਵੱਲੋਂ ਸਭ ਤੋਂ ਪਹਿਲਾਂ ਅਸੀਂ ਇੱਥੇ ਜਿਹੜੇ ਉਹ ਚਾਰ ਜਿਹੜੇ ਸੀਗੇ ਟੈਰਰਿਸਟ, ਉਹਨਾਂ ਦੇ ਪੁਤਲੇ ਫੂਕੇ ਸੀ। ਇਸ ਕਰਕੇ ਆ ਜਿਹੜੇ ਮੈਂ ਹੁਣ ਮੈਂ ਬਹੁਤਾ ਮੈਂ ਬੋਲਣਾ ਨਹੀਂ ਚਾਹੁੰਦਾ, ਮੈਂ ਬੜਾ ਸ਼ਾਂਤਮਈ ਤਰੀਕੇ ਨਾਲ ਇੰਟਰਵਿਊ ਦੇਣੀ ਹੈ ਵੀ ਜਿਹੜੇ ਆ ਸੋ ਕਾਲਡ ਜਿਹੜੇ ਬਣੇ ਫਿਰਦੇ ਨਾ ਦੇਸ਼ ਭਗਤ, ਇਹ ਸਾਨੂੰ ਨਾ ਦੱਸਣ ਕਿ ਦੇਸ਼ ਭਗਤੀ ਕੀ ਆ ਜਾਂ ਦੇਸ਼ ਲਈ ਕੁਰਬਾਨੀਆਂ ਕਿੱਦਾਂ ਕੀਤੀਆਂ ਜਾਂਦੀਆਂ।
ਅੱਛਾ, ਮੀਕਾ ਸਿੰਘ, ਗੁਰੂ ਰੰਧਾਵਾ ਜਾਂ B Praak ਬਾਰੇ ਕੀ ਕਹੋਗੇ? ਉਹ ਤਾਂ ਇਹਨਾਂ ਦਾ ਵਿਰੋਧ ਕਰ ਰਹੇ ਨੇ Diljit Dosanjh ਦਾ। ਉਹਨਾਂ ਨੇ ਤਾਂ Diljit Dosanjh ਨੂੰ ਗੱਦਾਰ ਤੱਕ ਕਹਿ ਦਿੱਤਾ ਹੈ ਜੀ।
ਦੇਖੋ ਜੀ, ਪਹਿਲਾ ਨਾਂ ਤੁਸੀਂ ਲਿਆ ਜਿਹੜਾ ਮੀਕਾ ਸਿੰਘ। ਮੀਕਾ ਸਿੰਘ ਬਾਰੇ ਕੋਈ ਮੈਨੂੰ ਦੱਸ ਦੇਣ ਜਿਹੜਾ ਵੀ ਇਹ ਮੀਕਾ ਸਿੰਘ ਉੱਥੇ ਟਵਿੱਟਰ ਤੇ ਟਵੀਟ ਕਰ ਦਿੱਤਾ ਉਹਨੇ। ਮੀਕਾ ਸਿੰਘ ਨੇ ਕੋਈ ਚੱਜ ਦਾ ਕੰਮ ਕੀਤਾ ਹੋਇਆ ਮੈਨੂੰ ਕੋਈ ਬੰਦਾ ਦੱਸ ਦੇਵੇ ਵੀ ਉਹਨੇ ਜੋ ਛੇੜਖਾਨੀ ਹੈ ਕਰੀ, ਇੱਧਰ ਛੇੜਖਾਨੀ ਕਰੇ, ਕਿਸੇ ਕੁੜੀ ਨਾਲ ਛੇੜਖਾਨੀ, ਮਤਲਬ ਜਿੰਨੀ ਮਤਲਬ ਇਹੋ ਜਿਹਾ ਬੰਦਾ ਜਿਹੜਾ ਕੋਈ ਮੈਂ ਕਿਹਾ ਚੱਜ ਦਾ ਕੰਮ ਤਾਂ ਕੀਤਾ ਹੀ ਨਹੀਂ ਉਹਨੇ। ਦੂਜਾ ਰਿਹਾ ਉਹ ਕਿਹੜਾ B Praak ਤੁਸੀਂ ਕਹਿੰਦੇ ਪਏ ਹੋ, B Praak ਦੀ ਜਿੱਦਾਂ ਦੀ ਸ਼ਕਲ ਆ ਉਦਾਂ ਦੀ ਅਕਲ ਆ ਉਹਨੂੰ।
ਤੁਸੀਂ, ਮੈਂ ਕਹਿੰਦਾ ਵੀ ਇਹਨਾਂ ਦੋਨਾਂ ਨੂੰ ਬੰਦਿਆਂ ਨੂੰ ਕੋਈ ਘਰੇ ਆਪਣੇ ਸ਼ਰੀਫ ਬੰਦਾ ਘਰ ਨਾ ਵਾੜੇ ਕੋਈ ਇਹਨਾਂ ਨੂੰ, ਜਿੱਦਾਂ ਦਾ ਇਹਨਾਂ ਦਾ ਕਿਰਦਾਰ ਆ। ਤੀਜਾ ਰਹਿ ਗਿਆ ਗੁਰੂ ਰੰਧਾਵਾ। ਵੀ ਉਹਨੂੰ ਪੁੱਛੇ, ਮੈਂ ਹੁਣ ਕੀ ਕਵਾਂ ਯਾਰ ਇਹੋ ਜਿਹੇ ਬੰਦਿਆਂ ਨੂੰ ਵੀ ਤੂੰ ਲਾਹੌਰ ਦੀ ਫਿਲਮ ਆ ਕੁੜੀ ਲਾਹੌਰ ਦੀ, ਉਸ ਗਾਣੇ ਕਰਕੇ ਤੇਰੀ ਪਹਿਚਾਣ ਬਣੀ ਹੈ। ਜਾਂ ਤਾਂ ਗਾਣਾ ਡਿਲੀਟ ਕਰਦੇ ਕਹਿੰਦੇ ਵੀ ਇਹ ਗਾਣਾ ਮੈਂ ਬੰਦ ਕਰ ਰਿਹਾ, ਮੇਰਾ ਗਾਣਾ ਕਿਤੇ ਨਹੀਂ ਚੱਲੇਗਾ, ਇਹ ਮੈਂ ਗਾਣੇ ਨੂੰ ਜਿਹੜਾ ਡਿਸਓਨ ਕਰ ਰਿਹਾ। ਫਿਰ ਤੂੰ ਕੁੜੀ ਲਾਹੌਰ ਦੀ ਲੱਗਦੀ ਕੁੜੀ, ਉਹ ਤੋਂ ਤਾਂ ਤੂੰ ਚੜ੍ਹਿਆ। ਇਸ ਕਰਕੇ ਦੇਖੋ, ਮੈਂ ਜਿਹੜੀ ਆ ਸਿਆਣੇ ਜਿਹੜੇ ਗੱਲ ਕਹਿੰਦੇ ਆ, ਜੇ ਕਿਸੇ ਦੀ ਲਕੀਰ ਜਿਹੜੀ ਆਪਾਂ ਮਿਟਾ ਨਾ ਸਕੀਏ ਤੇ ਆਪ ਦੀ ਲਕੀਰ ਵੱਡੀ ਕਰ ਲਈਦੀ ਆ, ਪਰ ਇਹ ਆਪਣੀ ਲਕੀਰ ਵੱਡੀ ਤੇ ਕਰ ਨਹੀਂ ਸਕਦੇ, ਕੋਈ ਇੰਨੇ ਜੋਗੇ ਹੈ ਨਹੀਂ। ਇਹ ਜਿਹੜੇ ਤਿੰਨੇ ਜਣੇ ਆ ਨਾ, Diljit Dosanjh ਦੀ ਪੈਰ ਦੀ ਜੁੱਤੀ ਬਰਾਬਰ ਨਹੀਂ ਗਏ। ਉਹ ਜਿੱਥੇ ਉਹ ਪਹੁੰਚ ਗਿਆ ਨਾ Diljit Dosanjh, ਇਹ ਬੰਦੇ ਸੋਚ ਨਹੀਂ ਸਕਦੇ ਜੋ ਉਹਨੇ ਪੰਜਾਬ ਲਈ, ਸਾਡੀ ਪੰਜਾਬੀ ਮਾਂ ਬੋਲੀ ਲਈ, ਸਾਡੇ ਪੰਜਾਬੀ ਸੱਭਿਆਚਾਰ ਲਈ ਜੋ ਕੁਝ ਉਹਨੇ ਕੀਤਾ ਜਾਂ ਦੇਸ਼ ਲਈ ਜੋ ਕੁਝ ਕੀਤਾ, ਜਿੱਥੇ ਉਹਨੇ ਨਾਂ ਆਪਣਾ ਪਹੁੰਚਾ ਦਿੱਤਾ ਨਾ ਪੰਜਾਬ ਤੇ ਪੰਜਾਬੀਅਤ ਦਾ, ਇਹ ਤਾਂ ਲਾਗੇ ਚਾਗੇ ਵੀ ਨਹੀਂ। ਇਹਨਾਂ ਨੂੰ ਸਾੜਾ ਇਹ ਆ ਵੀ ਤੁਸੀਂ ਫਟਾਫਟ ਉਹਦੇ ਫਿਲਮ ਦੇ ਟ੍ਰੇਲਰ ਰਿਲੀਜ਼ ਹੋਏ, ਤੁਸੀਂ ਆ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਇਹ ਗੱਲ ਜਿਹੜੀ ਹੈ ਨਾ ਬਿਲਕੁਲ ਠੀਕ ਨਹੀਂ। ਮੈਂ ਹੁਣ Diljit Dosanjh ਬਾਰੇ ਦੱਸਣ ਲੱਗਾ ਵੀ ਕਿੱਥੇ ਕਿੱਥੇ ਦੇਖੋ ਅਗਲਾ ਬੰਦਾ ਪੱਗ ਦੇ ਨਾਲ ਉਹਨੇ ਟਾਈਮ ਸਕੁਏਅਰ ਜਿਹੜਾ ਨਿਊਯਾਰਕ ਜਿਹੜਾ ਉੱਥੇ ਉਹਨੇ ਪਰਫਾਰਮ ਕੀਤਾ, ਠੀਕ ਹੈ ਜੀ। ਫਿਰ ਕੋਚੇਲਾ ਫੈਸਟੀਵਲ ਆਫ ਮਿਊਜ਼ਿਕ ਜਿਹੜਾ ਅਮਰੀਕਾ 'ਚ ਹੁੰਦਾ, ਉਹਦਾ ਮਿਊਜ਼ਿਕ ਐਂਡ ਆਰਟਸ ਦਾ, ਉਹਦੇ ਵਿੱਚ ਪਹਿਲਾ ਹੀ ਭਾਰਤੀ ਹੈ ਜਿਹੜਾ ਕਲਾਕਾਰ ਜਿਹੜਾ ਉੱਥੇ ਪੱਗ ਬੰਨ੍ਹ ਕੇ ਪਰਫਾਰਮ ਕਰ ਰਿਹਾ ਤੇ ਪਰਫਾਰਮ ਕਿੰਨਾ ਕਰ ਰਿਹਾ, ਤਿਰੰਗਾ ਉਹਨੇ ਆਪ ਲਪੇਟਿਆ ਆਪਣੇ ਮਗਰ। ਉਹ ਯਾਰ ਤੁਸੀਂ ਕਿਹੜੀ ਦੇਸ਼ ਭਗਤੀ ਦਾ ਸਾਡੇ ਤੋਂ ਸਬੂਤ ਮੰਗਦੇ ਪਏ ਹੋ? ਵੀ ਯਾਰ ਥੋੜ੍ਹੀ ਸ਼ਰਮ ਤੇ ਕਰ ਲਓ ਤੁਸੀਂ। ਇਹ ਕੋਈ ਪਾਕਿਸਤਾਨੀ ਐਕਟਰਸ ਆ ਗਈ ਹੈ ਵੀ ਉਹ ਚਲੋ ਆ ਗਈ, ਪਹਿਲਾਂ ਸਾਨੂੰ ਨਹੀਂ ਸੀ ਪਤਾ, ਨਾ ਇਹਨੂੰ ਪਤਾ ਸੀਗਾ। ਜਿਸ ਮੈਨੂੰ ਸਾਨੂੰ ਵੀ ਪਤਾ ਹੁੰਦਾ ਚਲੋ ਅਸੀਂ ਵੀ ਸਲਾਹ ਦੇ ਦਿੰਦੇ ਵੀ ਆਹ ਇੱਦਾਂ ਦਾ ਕੰਮ ਹੋਣਾ ਆ। ਇਸ ਕਰਕੇ ਉਹਦੇ ਬਾਅਦ ਫਿਰ ਪਿੱਛੇ ਮੈਟ ਗਾਲਾ ਸ਼ੋਅ ਹੋਇਆ, ਫੈਸ਼ਨ ਸ਼ੋਅ, ਉਹਦੇ ਵਿੱਚ ਦੇਖੋ ਸ਼ਾਹਰੁਖ ਖਾਨ ਗਿਆ, ਉਹਦੇ ਵਿੱਚ ਪ੍ਰਿਯੰਕਾ ਚੋਪੜਾ ਗਈ, ਉਹਦੇ ਵਿੱਚ Diljit Dosanjh ਨੇ ਜਿਹੜਾ ਉੱਥੇ ਜਿਹੜੀ ਉੱਥੇ ਪੋਸ਼ਾਕ ਪਾਈ ਸੀਗੀ ਰਾਜੇ ਮਹਾਰਾਜਿਆਂ ਦੀ, ਪੱਗ ਬੰਨ੍ਹੀ ਉਹਨੇ, ਕਿਰਪਾਨ ਹੱਥ 'ਚ ਫੜੀ ਆ, ਪਿੱਛੇ ਉਹਨੇ ਪੰਜਾਬ ਦਾ ਝੰਡਾ ਜਿਹੜਾ ਗੁਰਮੁਖੀ ਅੱਖਰ ਲਿਖੇ ਆ। ਉਹ ਯਾਰ ਪ੍ਰਮੋਟ ਕਰ ਰਿਹਾ। ਮੈਂ ਪੰਜਾਬੀਆਂ ਨੂੰ ਕਹਿੰਦਾ ਯਾਰ ਕਦੇ ਤੇ ਇਕੱਠੇ ਹੋ ਜਾਇਆ ਕਰੋ। ਬੰਦਾ ਯਾਰ ਕੀ ਕਰਦਾ ਕੀ ਪਿਆ, ਉਹ ਮਾੜਾ ਕੀ ਕਰਦਾ ਪਿਆ? ਪੰਜਾਬ ਨੂੰ ਪ੍ਰਮੋਟ ਕਰ ਰਿਹਾ, ਪੰਜਾਬੀ ਨੂੰ ਪ੍ਰਮੋਟ ਕਰਦਾ, ਤੁਸੀਂ ਸਾਰੇ ਜਣੇ ਉਹਦੇ ਦੁਆਲੇ ਹੋ ਜਾਂਦੇ ਯਾਰ। ਕੋਈ ਬੰਦਾ ਕਰਨ ਲੱਗਦਾ ਸਾਰਾ ਦਿਨ ਗੁਰਬਾਣੀ ਕਰਦਾ ਰਹਿੰਦਾ, ਕਿਸੇ ਮੈਂ ਤਾਂ ਵੇਖਿਆ ਨਹੀਂ ਕੋਈ ਕਿਸੇ ਨਾਲ ਕੋਈ ਗੁੱਸੇ ਹੁੰਦੇ ਆ ਉਹਨੂੰ। ਇਸ ਕਰਕੇ ਯਾਰ ਤੁਸੀਂ ਆ ਜਿਹੜੀਆਂ ਗੱਲਾਂ, ਫਿਰ ਹੁਣ ਦੇਖੋ ਤੁਸੀਂ ਵੀ ਉਹ ਬੰਦੇ ਦੇ ਵਿੱਚ ਕੁਝ ਹੈ, ਉਹ ਬੰਦੇ ਦੇ ਨਾਂ ਤੇ ਦੇਖੋ ਹੁਣ ਮੈਂ ਪੜ੍ਹਦਾ ਪਿਆ ਸੀਗਾ ਕੈਨੇਡਾ ਦੀ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ, ਇਹਦੇ ਨਾਂ ਤੇ 2026 ਚ ਕੋਰਸ ਸ਼ੁਰੂ ਹੋਣ ਲੱਗਾ ਉੱਥੇ। ਉਹਦੇ ਵਿੱਚ ਜੋ ਇਹਦੀ ਦੇਣ ਹੈ ਮਿਊਜ਼ਿਕ ਨੂੰ ਜਾਂ ਪੰਜਾਬੀ ਸੱਭਿਆਚਾਰ ਨੂੰ, ਉੱਥੇ ਸਿਲੇਬਸ 'ਚ ਬੱਚਿਆਂ ਨੂੰ ਪੜ੍ਹਾਇਆ ਜਾਣਾ। ਯਾਰ ਤੁਸੀਂ ਗੱਲਾਂ ਕੀ ਕਰਦੇ, ਉਹਦੇ ਦੁਆਲੇ ਹੋ ਗਏ ਤੁਸੀਂ।
ਅੱਛਾ, Diljit Dosanjh ਦੀ ਜਿਹੜੇ ਆ ਵਿਰੋਧ ਕਰ ਰਹੇ ਨੇ ਗਿਣਵੇਂ ਚੁਣਵੇਂ ਕਲਾਕਾਰ ਨੇ, ਉਹਨਾਂ ਨੂੰ Diljit Dosanjh ਦੀ ਜਿਹੜੀ ਤਰੱਕੀ ਜਿਹੜੀ ਉਹ ਨਹੀਂ ਬਰਦਾਸ਼ਤ ਹੋ ਜਾਂ ਪੱਗ ਚੁੱਭ ਰਹੀ ਹੈ ਜੀ?
ਦੇਖੋ ਜੀ, ਪੱਗ ਤੇ ਜਿਹੜੀ ਸਾਫ਼ ਜੀ ਮੈਂ ਗੱਲ ਕਰਾਂ, ਪੱਗ ਵਾਲਾ ਬੰਦਾ ਤੇ ਜਦੋਂ ਵੀ ਤਰੱਕੀ ਕਰਦਾ ਹੈ ਨਾ, ਉਹ ਤਾਂ ਸਾਰਿਆਂ ਨੂੰ ਚੁੱਭਦੀ ਚੁੱਭਦੀ ਹੈ ਭਾਜੀ। ਮੈਂ ਜਿਹੜੀ ਗੱਲ ਕਰਨਾ ਵੀ ਇਹਦੇ ਵਿੱਚ ਦੇਖੋ, ਅਸੀਂ ਦੇਖੋ ਬਥੇਰਾ ਕੋਸ਼ਿਸ਼ ਕਰੀਦੀ ਆ, ਪਰ ਇਹ ਚੁੱਭਦੀ ਆ। ਅਸੀਂ ਜੇ ਕੋਈ ਤਰੱਕੀ ਜਦੋਂ ਕਰਦਾ ਨਾ, ਇਹ ਪੱਗ ਚੁੱਭਦੀ ਹੈ। ਪਰ ਮੈਂ ਜਿਹੜਾ ਇੱਕ ਗੱਲ ਕਰਨਾ, ਮੈਂ ਵਾਰੇ ਜਾਂਦਾ ਦੋਸਾਂਝਾਂ ਵਾਲੇ ਤੇ, ਜਿਹੜਾ ਇਹਨਾਂ ਦੇ ਥੱਲੇ ਨਹੀਂ ਲੱਗਾ, ਡਟਿਆ ਬੰਦਾ, ਤੇ ਇਹ ਜਿਹੜਾ ਪੰਜਾਬੀਆਂ ਨੂੰ ਵੀ ਉਹਦੇ ਨਾਲ ਖੜਾ ਹੋਣਾ ਚਾਹੀਦਾ। ਇੱਕ ਮੈਂ ਹੋਰ ਪੜ੍ਹਦਾ ਪਿਆ ਸੀਗਾ, ਇੱਕ ਬੜੀ ਸਭ ਤੋਂ ਮਹਿੰਗੀ ਮੈਗਜ਼ੀਨ ਆ ਗਲੋਬਲ ਸਟਾਰ, ਉਹਦੇ ਵਿੱਚ ਜਿਹੜਾ Diljit Dosanjh ਦੀ ਜਿਹੜੀ ਆ ਫੋਟੋ ਛਪੀ ਆ, ਬੜੇ ਗਿਣੇ ਚੁਣਵੇਂ ਜਿਹੜੇ ਕਲਾਕਾਰਾਂ ਦੀਆਂ ਫੋਟੋਆਂ ਛਪਦੀਆਂ ਆ। ਵੱਡੇ ਵੱਡੇ ਸ਼ੋਅ ਆ, ਇੱਕ ਜਿਮੀ ਜਿਹੜਾ ਫੈਲਨ ਸ਼ੋਅ ਕਰਦਾ ਹੈ, ਔਨ ਵਨ ਨਾਈਟ ਸ਼ੋਅ, ਇਦਾਂ ਕਰਕੇ ਸ਼ੋਅ ਚੱਲਦਾ, ਉਹਦੇ ਵਿੱਚ ਇਹ ਪਿੱਛੇ ਗਿਆ ਸੀਗਾ। ਫਿਲਮਾਂ ਦੇ ਵਿੱਚ ਇਹਨੂੰ ਕੋਈ ਕਮੀ ਕੋਈ ਨਹੀਂ। ਕੱਲ ਵਰਲਡ ਵਾਈਡ ਜਿਹੜਾ ਪਿਛਲੇ ਸਾਲ ਪੂਰੇ ਵਰਲਡ ਵਾਈਡ ਇਹਨੇ ਟੂਰ ਕੀਤਾ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ, ਸੋ ਮੈਂ ਸਾਫ਼ ਜਿਹੜੀ ਗੱਲ ਆ, ਤੁਸੀਂ ਮਾਈਕਲ ਜੈਕਸਨ ਦਾ ਨਾਂ ਸੁਣਿਆ ਸੀ?
ਬਿਲਕੁਲ।
ਮਾਈਕਲ ਜੈਕਸਨ ਤੋਂ ਬਾਅਦ ਜੇ ਕੋਈ ਵਰਲਡ ਲੈਵਲ ਤੇ ਕੋਈ ਫੇਮਸ ਸਿੰਗਰ ਹੈ ਜਾਂ ਸਟਾਰ ਹੈ ਤਾਂ Diljit Dosanjh ਹੈ। ਮੈਨੂੰ ਦੱਸ ਦੇ ਕਿ ਇਹਦੇ ਬਰਾਬਰ ਕੋਈ ਹੈ? ਬਾਹਰਲੇ ਜਿੰਨੇ ਫੋਰਨ ਕਲਾਕਾਰ ਹੈ, ਸਾਰੇ ਇਹਦੇ ਨਾਲ ਕੋਈ ਨਾ ਕੋਈ ਗਾਣਾ ਗਾਣਾ ਚਾਹੁੰਦੇ ਆ ਜਾਂ ਕਿਸੇ ਤਰ੍ਹਾਂ ਅਸੀਂ ਸਟੇਜ ਤੇ ਆਈਏ। ਇਸ ਕਰਕੇ ਜਿਹੜੇ ਯਾਰ ਵਿਰੋਧ ਕਰਦੇ ਪਏ ਆ, ਤੁਸੀਂ ਜਿਹੜੀ ਨਫ਼ਰਤ ਕਾਹਲੀ ਫੈਲਾਉਂਦੇ ਪਏ ਹੋ? ਇੱਕ ਬੰਦੇ ਦੇ ਤੁਸੀਂ ਮਗਰ ਪੈ ਗਏ ਆ। ਹੁਣ ਮੈਂ ਜਿਹੜੀ ਗੱਲ, ਸੈਂਸਰ ਬੋਰਡ ਹੈ, ਸੈਂਸਰ ਬੋਰਡ ਕਹਿੰਦਾ ਜੀ ਇੱਥੇ ਫਿਲਮ ਨਹੀਂ ਚੱਲਣੀ ਹੈ। ਯਾਰ ਇੱਕ ਫਿਲਮ ਹੈ, ਮੈਂ ਪੰਜਾਬ 95 ਫਿਲਮ ਬਣ ਕੇ ਪੂਰੀ ਤਿਆਰ ਹੋਈ ਹੈ, ਸੈਂਸਰ ਬੋਰਡ ਜਿਹੜਾ ਹੈ ਉਹ ਰਿਲੀਜ਼ ਨਹੀਂ ਕਰ ਰਿਹਾ। ਕਾਰਨ ਇਹ ਉਹ ਸਰਦਾਰ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਮਨੁੱਖੀ ਅਧਿਕਾਰ ਦਾ ਰਾਖੇ, ਜਿਨ੍ਹਾਂ ਨੇ ਪਤਾ ਨਹੀਂ ਜਿਹੜੀਆਂ ਹਜ਼ਾਰਾਂ ਜਿਹੜੀਆਂ ਲਾਸ਼ਾਂ ਜਿਹੜੀਆਂ ਆ, ਜਿਹੜੀਆਂ ਇਹਨਾਂ ਨੇ ਜਿਹੜੀਆਂ ਅਨਆਇਡੈਂਟੀਫਾਈਡ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਸੰਸਕਾਰ ਕਰ ਦਿੱਤੇ ਸੀ, ਉਹ ਸਾਰਾ ਉਹਨਾਂ ਨੇ ਖੋਜ ਕੀਤੀ ਹੈ। ਉਹ ਕਿਉਂ ਨਹੀਂ ਫਿਲਮ ਰਿਲੀਜ਼ ਹੁੰਦੇ? ਉਹਦੇ ਵਿੱਚ ਮੈਂ ਸੈਂਸਰ ਬੋਰਡ ਨੂੰ ਪੁੱਛਣਾ ਚਾਹੁੰਦਾ, ਉਹ 'ਚ ਕਿਹੜਾ ਪਾਕਿਸਤਾਨੀ ਐਕਟਰਸ ਹੈ? ਯਾਰ ਤੁਸੀਂ ਕੋਈ ਸ਼ਰਮ ਨਾਂ ਦੀ ਕੋਈ ਚੀਜ਼ ਹੈ? ਤੁਸੀਂ ਸੈਂਸਰ ਬੋਰਡ ਚਲਾਉਂਦੇ ਹੋ। ਅੱਜ ਤੁਸੀਂ ਦੇਖੋ ਨੈਟਫਲਿਕਸ ਤੇ, ਅੱਜ ਤੁਸੀਂ ਟੀਵੀ ਤੇ ਜਿਹੜੀਆਂ ਵੈਬ ਸੀਰੀਜ਼ ਚੱਲਦੀਆਂ ਆ, ਉਹ ਤੁਸੀਂ ਕਿਉਂ ਤੁਸੀਂ ਉਹਨਾਂ ਨੂੰ ਮਨਜ਼ੂਰੀ ਦਿੰਦੇ ਹੋ ਜੋ ਗੰਦ ਉਹਦੇ 'ਚ ਭਰਿਆ ਆ? ਇਸ ਕਰਕੇ ਜਿਹੜੀ ਆ, ਜਿਹੜਾ ਬੰਦਾ ਕੋਈ ਚੰਗਾ ਕੰਮ ਕਰਨ ਲੱਗਦਾ ਨਾ, ਇਹਨਾਂ ਨੂੰ ਦੇਖੋ ਤਕਲੀਫ ਤੇ ਹੋਣੀ ਹੀ ਹੋਣੀ ਹੈ। ਪੰਜਾਬ ਨਾਲ ਵੀ ਪਹਿਲਾਂ ਤਕਲੀਫ ਹੁੰਦੀ ਰਹੀ ਹੈ। ਤੇ ਦੂਸਰੀ ਜਿਹੜੀ ਗੱਲ ਮੈਂ ਇਹਨਾਂ ਦੀ ਜਿਹੜੀ ਇੱਕ ਐਸੋਸੀਏਸ਼ਨ ਉੱਥੇ ਹੈਗੀ ਹੈ, Federation of Western India Cine Employees, ਜਿਹਦੇ ਵਿੱਚ ਉਹ ਬੈਠਾ ਸੀ ਉਹਦੇ ਨਾਲ ਬੋਲਦਾ, ਮੈਂ ਤਾਂ ਜਾਣਦਾ ਨਹੀਂ ਉਹਨੂੰ, ਕਿਉਂਕਿ ਸਾਡਾ ਕਿਹੜਾ ਵਾਹ ਪੈਣਾ ਨਾ ਉਹ ਹੈ, ਉਹ ਵੀ ਸ਼ਕਲ ਸ਼ੁਕਲ ਉਹਦੀ ਵੀ ਹੈ ਨਹੀਂ ਸੀ ਕੋਈ। ਉਹ ਕਹਿ ਰਿਹਾ ਸੀ ਜੀ ਅਸੀਂ Diljit Dosanjh ਦਾ ਟੋਟਲੀ ਬਾਈਕਾਟ ਕਰਾਂਗੇ। ਪਹਿਲੀ ਗੱਲ ਤਾਂ ਮੈਂ ਇਹ ਗੱਲ ਕਰਨਾ ਚਾਹੁੰਦਾ ਵੀ Western India, what is Western India? ਬਾਕੀ ਇੰਡੀਆ ਹੀ ਕੋਈ ਨਹੀਂ। ਪਹਿਲਾਂ ਤਾਂ ਉਹ ਸੰਸਥਾ ਦਾ ਨਾਂ ਬਦਲਣਾ ਚਾਹੀਦਾ, ਉਹਦਾ ਨਾਂ ਲਿਖਣਾ, ਉਹਦਾ ਨਾਂ ਬਦਲਣਾ ਚਾਹੀਦਾ Federation of Indian Cine Employees. ਇਹ ਵੈਸਟਰਨ ਇੰਡੀਆ ਮਤਲਬ ਤੁਸੀਂ ਜੇ ਵੈਸਟਰਨ ਤਾਂ ਸਾਡੇ ਵਾਲੇ ਪਾਸੇ ਕਾਹਲੀ ਦਖਲ ਦਿੰਦੇ ਤੁਸੀਂ? ਫਿਰ ਉਹ ਵੈਸਟ ਵਾਲੇ ਪਾਸੇ ਹੀ ਕਰੋ ਤੁਸੀਂ। ਇਸ ਕਰਕੇ ਜਿਹੜੀਆਂ ਅੱਜ ਹੁਣ ਮੈਂ ਪੜ੍ਹਦਾ ਪਿਆ ਸੀ ਅਦਿੱਤਿਆ ਨਰਾਇਣ, ਕਹਿੰਦਾ ਜੀ ਹੁਣ ਟੋਲਰੈਂਸ ਤੋਂ ਬਾਹਰ ਹੋ ਗਿਆ, Diljit Dosanjh ਜਿਹੜਾ ਦੁਬਾਰਾ ਰੀਸ਼ੂਟ ਕਰੇ। ਉਹ ਯਾਰ ਜਿਹਨੂੰ ਕੋਈ ਜਾਣਦਾ ਨਹੀਂ, ਜਿਹੜਾ ਹੁਣ ਥੱਲੇ ਡਿੱਗੇ ਪਏ ਆ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਕਹਿੰਦੇ ਹੋਣੇ ਕਿ ਅਸੀਂ ਇਹਨੂੰ ਪਤਾ ਇਹਦੇ ਖਿਲਾਫ ਬੋਲਾਂਗੇ ਤਾਂ ਸ਼ਾਇਦ ਸਾਨੂੰ ਕੋਈ ਕੰਮ ਦੇ ਦੇਗਾ।
ਅੱਛਾ, Diljit Dosanjh ਦੀ ਸਰਦਾਰ ਜੀ ਮੂਵੀ ਤੁਸੀਂ ਦੇਖੀ ਹੋਏਗੀ, ਉਹ 'ਚ ਇੱਕ ਡਾਇਲੋਗ ਬੜਾ ਲੋਕ ਇੱਕ ਦੂਸਰੇ ਦੇ ਨਾਲ ਸੁਣਾਉਂਦੇ ਨੇ ਜਾਂ ਸੁਣਦੇ ਨੇ, ਕਹਿੰਦੇ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੈ, ਜਾਂ Diljit Dosanjh ਵੀ ਉਹ 'ਚ ਇਹੀ ਕਹਿੰਦੇ ਨੇ ਕਿ ਬਾਹਰਲੇ ਮੁਲਕਾਂ ਦੇ ਵਿੱਚ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੈ। ਇੱਥੇ ਇਹ ਧਾਰਨਾ ਜਿਹੜੀ ਇਹ ਗਲਤ ਸਾਬਤ ਹੋ ਰਹੀ ਹੈ ਜੀ?
ਦੇਖੋ ਜੀ, ਮੈਂ ਜਿਹੜੀ ਗੱਲ, ਚਾਹੇ ਮੇਰੀ ਗੱਲ ਚੁੱਭੇ ਹੀ ਆਪਣੇ, ਅਸੀਂ ਮਾਰ ਵੀ ਤਾਂ ਹੀ ਖਾਂਦੇ ਕਿ ਪੰਜਾਬੀ ਇਕੱਠੇ ਨਹੀਂ ਹੁੰਦੇ। ਅਸੀਂ ਜੇ ਕੋਈ ਤਰੱਕੀ ਕਰਦਾ ਹੈ ਨਾ ਪੰਜਾਬੀ, ਤੇ ਉਹ ਕਹਿੰਦਾ ਯਾਰ ਇਹਦੀ ਮੁੱਛ ਤਾਂਹ ਨਾ ਹੋ ਜਾਵੇ, ਇਹਨੂੰ ਥੱਲੇ ਕਿੱਦਾਂ ਲਾਉਣਾ ਹੈ। ਇਸ ਕਰਕੇ ਜੇ ਉੱਦਾਂ ਨਹੀਂ ਪੰਜਾਬੀ ਮਰਦਾ। ਪਿਛਲਾ ਇਤਿਹਾਸ ਵੀ ਸਾਡਾ ਗਵਾਹ ਆ ਵੀ ਸਾਨੂੰ ਜਦੋਂ ਵੀ ਠੋਕਿਆ ਆ, ਆਪਣਿਆਂ ਨੇ ਹੀ ਜਿਹੜਾ ਆ ਸਾਡੇ ਪਿੱਠ 'ਤੇ ਜਿਹੜਾ ਆ ਛੁਰਾ ਖੋਭੇ ਆ। ਇਸ ਕਰਕੇ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਵੀ ਇਕੱਠੇ ਹੋ, ਵੀ Diljit Dosanjh ਕੋਈ ਜਿਹੜਾ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਸੱਭਿਆਚਾਰ ਨੂੰ, ਜਿਹੜੀ ਸ਼ਖਸੀਅਤ ਹੈ Diljit Dosanjh ਦੀ, Diljit Dosanjh, ਦਿਲਜੀਤ ਦਾ ਮਤਲਬ ਜਿਹੜਾ ਉਹਨੇ ਆਪਣੀ ਗਾਇਕੀ ਨਾਲ, ਆਪਣੀ ਸ਼ਖਸੀਅਤ ਨਾਲ ਲੋਕਾਂ ਦੇ ਦਿਲ ਜਿੱਤੇ, ਲੋਕਾਂ ਦਾ ਦਿਲ ਜਿੱਤਣ ਵਾਲਾ Diljit Dosanjh, ਲੋਕਾਂ ਦੇ ਨਾਲ ਦਿਲਾਂ ਦੀਆਂ ਸਾਂਝਾਂ ਪਾਉਣ ਵਾਲਾ ਦੋਸਾਂਝ, ਇਹਦਾ ਮਤਲਬ Diljit Dosanjh ਹੈ। ਤੇ ਅੱਜ ਮੈਂ ਤੁਹਾਨੂੰ ਵੀ ਦਾਅਵੇ ਨਾਲ ਕਹਿੰਦਾ, ਕਿਉਂਕਿ ਜਿਸ ਤਰ੍ਹਾਂ ਇਹ ਜਿਹੜਾ ਵਿਰੋਧ ਕਰਦੇ ਪਏ ਆ ਕੁਝ ਕੁ ਲੋਕ ਹੈਗੇ ਆ। ਦੇਖੋ, ਇੱਕ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਮੈਂ ਵੇਖ ਰਿਹਾ ਸੀ ਕਿ ਸ਼੍ਰੀ RP Singh, BJP ਜਿਹੜੀ ਇਸ ਵੇਲੇ ਮੌਜੂਦਾ ਗੌਰਮੈਂਟ ਆ, ਉਹਦੇ ਮੇਨ ਸਪੋਕ ਪਰਸਨ ਆ, ਉਹਨਾਂ ਨੇ ਮੈਂ interview ਵੇਖ ਰਿਹਾ ਸੀਗਾ। ਉਹਨਾਂ ਨੇ ਪਤਾ ਕੀ ਕਿਹਾ? ਉਹਨਾਂ ਕਿਹਾ ਕਿ Diljit Dosanjh ਸਾਡਾ ਨੈਸ਼ਨਲ ਐਸੈਟ ਹੈ, ਇਹ ਸਾਡਾ ਬ੍ਰਾਂਡ ਐਂਬੈਸਡਰ ਹੈ, ਗਲੋਬਲ ਐਂਬੈਸਡਰ ਹੈ, ਇਹ ਸਾਡੇ ਜਿਹੜਾ ਕਲਚਰ ਨੂੰ ਵਿਦੇਸ਼ਾਂ 'ਚ ਪ੍ਰਮੋਟ ਕਰ ਰਿਹਾ ਹੈ। ਫਿਰ ਹੌਬੀ ਧਾਲੀਵਾਲ BJP ਦਾ, ਉਹ ਵੀ ਇਹਨਾਂ ਦਾ ਸਪੋਕ ਪਰਸਨ ਹੈ। ਉਦੋਂ ਮੈਂ ਕੱਲ੍ਹ ਸੁਣ ਰਿਹਾ ਸੀਗਾ, ਉਹਨੇ ਵੀ ਇਹ ਗੱਲ ਕਹੀ ਕਿ ਜਿਹੜਾ ਆ Diljit Dosanjh ਦੀ ਜਿਹੜੀ ਫਿਲਮ ਜਿਹੜੀ ਆ ਇਹ ਬੈਨ ਨਹੀਂ ਹੋਣੀ ਚਾਹੀਦੀ, ਇਹ ਇੱਕ ਵਧੀਆ ਅਦਾਕਾਰ ਆ। ਇਹ ਦੇਖੋ, ਉਦੋਂ ਜਦੋਂ ਕੋਚੇਲਾ ਦੇ ਵਿੱਚ ਤਿਰੰਗਾ ਲੈ ਕੇ ਪੂਰਾ ਭਾਰਤ ਨੂੰ ਪ੍ਰਮੋਟ ਕਰ ਰਿਹਾ ਸੀ, ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਮਿਲਣ ਗਿਆ ਉੱਥੇ। ਯਾਰ ਉਦੋਂ ਤਾਂ ਤੁਸੀਂ ਉਹ ਵੀ ਫੋਟੋਆਂ ਦੇਖ ਲਓ ਤੁਸੀਂ, ਇੱਕ ਪਾਕਿਸਤਾਨੀ ਐਕਟਰਸ ਆ ਗਈ ਇੱਥੇ, ਚਲੋ ਮੈਂ ਨਾਂ ਨਹੀਂ ਲੈਣਾ, ਇੱਥੇ ਜਿਹੜੇ ਆ ਪਾਕਿਸਤਾਨੀ ਕ੍ਰਿਕਟਰਾਂ ਨਾਲ ਆਪਣੇ ਬੰਦੇ ਜਿਹੜੇ ਆ ਵੱਡੇ ਵੱਡੇ ਬੰਦੇ ਹੱਥ ਮਿਲਾ ਰਹੇ ਨੇ। ਠੀਕ ਹੈ ਜੀ, ਤੁਸੀਂ ਆਪਣੇ ਨਾਲ ਛੱਡ ਦੋਗੇ ਰਿਸ਼ਤੇ? ਹੁਣ ਕੱਲ੍ਹ ਨੂੰ ਮੈਂ ਇੱਕ ਗੱਲ ਕਰਨੀ ਚਾਹੁੰਦਾ, ਦੇਖੋ ਕੱਲ੍ਹ ਨੂੰ ਇਹ ਜਿਹੜੇ ਆ ਕੁਝ ਕੁ ਬੰਦੇ ਆ, ਕੋਈ ਬਹੁਤੇ ਨਹੀਂ ਗੇ, ਕੁਝ ਕੁ ਬੰਦੇ ਜਿਹੜੇ ਆ ਜਿਹੜੇ ਰੌਲਾ ਪਾਉਂਦੇ ਪਏ ਆ। ਕੱਲ੍ਹ ਨੂੰ ਦੇਖੋ ਜੀ, ਸਾਡਾ ਪਾਕਿਸਤਾਨ ਨਾਲ ਰਿਸ਼ਤਾ ਖਤਮ ਨਹੀਂ ਹੋ ਸਕਦਾ।
ਕਿਉਂਕਿ ਸਾਡੀਆਂ ਮੁਕੱਦਸ ਜਿਹੜੀਆਂ ਜਗ੍ਹਾ ਉੱਥੇ ਸ਼੍ਰੀ ਨਨਕਾਣਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ,
ਉਹ ਤਾਂ ਆਪਾਂ ਗੁਰੂ ਘਰਾਂ 'ਚ ਰੋਜ਼ਾਨਾ ਅਰਦਾਸਾਂ ਵੀ ਕਰਦੇ ਕਿ ਇਹ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਦੇ ਖੁੱਲੇ ਦਰਸ਼ਨ ਦਿਦਾਰੇ ਤੇ ਸੇਵਾ ਸੰਭਾਲ ਦਾ ਮੌਕਾ ਹੈ ਨਾ,
ਮੈਂ ਉਹੀ ਕਹਿ ਰਿਹਾ ਨਾ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸਥਾਨ ਉੱਥੇ ਆ। ਉਹ ਅਸੀਂ ਤਾਂ ਮੈਂ ਉਹੀ ਤਾਂ ਜਿਹੜੀ ਤੁਸੀਂ ਗੱਲ ਕਹੀ ਹੈ, ਮੈਂ ਉਹੀ ਤਾਂ ਗੱਲ ਕਹਿਣੀ ਚਾਹੁੰਦਾ। ਅਸੀਂ ਤਾਂ ਰੋਜ਼ ਭਰਾ ਰੋਜ਼ ਸਵੇਰੇ ਅਰਦਾਸ ਕਰੀਦੀ ਆ, ਸਵੇਰੇ ਸ਼ਾਮ ਅਰਦਾਸ ਕਰੀਦੀ ਆ ਕਿ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਨੂੰ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦਿਦਾਰੇ ਦਾ ਅਤੇ ਸੇਵਾ ਸੰਭਾਲ ਦਾ ਦਾਨ ਸਾਨੂੰ ਬਖਸ਼ੋ।
ਦਿਦਾਰੇ।
ਉਹ ਕੱਲ੍ਹ ਨੂੰ ਇਹ ਜਿਹੜੇ ਕੁਝ ਕੁ ਫੁਕਰੇ ਲੋਕ ਜਿਹੜੇ ਆ, ਜਿਹੜੇ ਮੈਂ ਤਾਂ ਗਲਤ ਆਨਸਰ ਹੀ ਕਹਾਂਗਾ, ਕੱਲ੍ਹ ਨੂੰ ਕਹਿਣਗੇ ਤੁਸੀਂ ਅਰਦਾਸ ਵਿੱਚ ਇਹ ਵੀ ਕਹਿਣਾ ਭੁੱਲ ਛੱਡ ਦਿਓ। ਇਸ ਕਰਕੇ ਜਿਹੜੀਆਂ ਨਾ ਤੁਸੀਂ ਆ ਜਿਹੜੀਆਂ ਗੱਲਾਂ ਕਰਦੇ ਪਏ ਆ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੁਹਾਨੂੰ, ਕਿਉਂਕਿ ਅਗਲਾ ਬੰਦਾ ਹੈ ਕਿ ਯਾਰ ਤੁਸੀਂ ਉਹਨੇ ਦੇਖੋ, ਮੈਂ ਮੰਨਦਾ ਵੀ ਚਲੋ ਪੰਜਾਬ ਵਿੱਚ ਪਾਕਿਸਤਾਨੀ ਐਕਟਰਸ ਆ ਗਈ ਹੈ। ਅੱਜ ਤੋਂ ਪਹਿਲਾਂ ਕਾਰਗਿਲ ਦੀ ਲੜਾਈ ਹੋਈ, ਉਹਦੇ ਬਾਅਦ ਹੋਰ ਕਈ ਲੜਾਈ ਯੁੱਧ ਹੋਏ ਸਾਡੇ, ਪੁਲਵਾਮਾ ਅਟੈਕ ਹੋਇਆ, ਉਹਦੇ ਬਾਅਦ ਫਿਰ ਵੀ ਫਿਲਮਾਂ ਬਣ ਗਈਆਂ, ਬਾਅਦ ਫਿਲਮਾਂ ਬਣਦੀਆਂ ਰਹੀਆਂ। ਹੁਣ ਚਲੋ ਇਹ ਪਹਿਲਗਾਮ ਦਾ ਦੇਖੋ, ਇੱਕ ਮੈਂ ਇਹ ਵੀ ਗੱਲ ਕਹਿ ਦੇਵਾਂ, ਆ ਜਦੋਂ ਪਹਿਲਗਾਮ ਦਾ ਅਟੈਕ ਹੋਇਆ ਸੀ, ਅਸੀਂ ਜਿਹੜੀ ਆਪਣੀ ਸੰਸਥਾ ਵੱਲੋਂ ਇੱਥੇ ਕਚਹਿਰੀ ਚੌਂਕ ਦੇ ਵਿੱਚ ਅਸੀਂ ਇਕੱਠੇ ਹੋ ਕੇ ਸਭ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਉਹ ਚਾਰ ਜਿਹੜੇ ਸੀਗੇ ਜਿਨ੍ਹਾਂ ਨੇ ਉਹਦੇ ਅੱਤਵਾਦੀਆਂ ਨੇ ਜਿਹੜਾ ਹਮਲਾ ਕੀਤਾ ਸੀ, ਪੁਤਲੇ ਫੂਕੇ ਸੀ। ਮੈਂ ਜਿਹੜੇ ਆ ਜਿੰਨੇ ਵੀ ਤੁਸੀਂ ਜਿੰਨੇ ਬੰਦਿਆਂ ਦੇ ਵੀ ਨਾਂ ਲਏ ਆ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਕਦੀ ਆਪਣੇ ਡਰਾਇੰਗ ਰੂਮ ਚੋਂ ਬਾਹਰ ਵੀ ਨਿਕਲੇ ਤੁਸੀਂ? ਮੈਂ ਕਹਿੰਦਾ ਤਿੰਨੇ ਚਾਰੇ ਜਣੇ ਆ ਜਾਓ, ਚੱਲਦੇ ਆ ਬਾਰਡਰ ਤੇ। ਕੋਈ ਕੰਮ ਤੁਸੀਂ ਅੱਜ ਤੱਕ ਕੋਈ ਕੰਮ ਕੀਤਾ ਦੇਸ਼ ਲਈ ਤੁਸੀਂ? ਆ ਜਿਹੜਾ ਅਭਿਜੀਤ ਆ, ਅਭਿਜੀਤ ਭੱਟਾਚਾਰਿਆ ਸਿੰਗਰ,
ਜੀ।
ਇਹਦਾ ਮੈਂ ਪੜ੍ਹ ਰਿਹਾ ਸੀ, ਇਹਨੇ ਲਿਖਿਆ, ਟਵੀਟ ਕੀਤਾ ਕਿ ਹਿੰਦੁਸਤਾਨ ਹਮਾਰੇ ਬਾਪ ਕਾ ਹੈ, ਮੇਰੇ ਬਾਪ ਕਾ ਹੈ। ਮੈਂ ਇਹਨੂੰ ਪਹਿਲਾਂ ਤਾਂ ਇਹਨੂੰ ਪੁੱਛਣਾ ਚਾਹੁੰਦਾ ਵੀ ਤੇਰਾ ਕਿ ਤੇਰੇ ਬਾਪ ਦਾ ਆ? ਤੈਨੂੰ ਕਹਿਣਾ ਚਾਹੀਦਾ ਕਿ ਹਿੰਦੁਸਤਾਨ ਮੇਰਾ ਹੈ, ਔਰ ਮੇਰੇ ਬਾਪ ਕਾ ਵੀ ਹੈ। ਪਰ ਮੈਂ ਇੱਕ ਤੈਨੂੰ ਅਭਿਜੀਤ ਨੂੰ ਤਾਂ ਜਾਂ ਜਿਹੜੇ ਹੋਰ ਵੀ ਆ, ਇਹਨਾਂ ਸਾਰਿਆਂ ਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਹਿੰਦੁਸਤਾਨ ਸਾਡਾ ਆ, ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਉਹਦੇ ਲਈ ਜਿਹੜੀ ਆ ਦੇਸ਼ ਲਈ ਜੋ ਆਜ਼ਾਦੀ, ਦੇਸ਼ ਦੀ ਆਜ਼ਾਦੀ ਲਈ ਜੋ ਕੁਰਬਾਨੀਆਂ ਕੀਤੀਆਂ ਆ, ਇਹਨੂੰ ਅਭਿਜੀਤ ਨੂੰ ਪਤਾ ਹੀ ਨਹੀਂ ਹੋਣਾ, ਕਿਉਂਕਿ ਇਹ ਵੀ ਜਿਹੜਾ ਆ ਫੇਲ ਹੀ ਆ ਇਸ ਵੇਲੇ। ਕਿਉਂਕਿ ਮੈਂ ਪੜ੍ਹਦਾ ਪਿਆ ਸੀ, ਸ਼ਾਹਰੁਖ ਖਾਨ ਦੇ ਨਾਲ ਵੀ ਇਹਦਾ ਕੋਈ ਇਸ਼ੂ ਹੋਇਆ ਸੀਗਾ, ਤੇ ਇਹ ਹੁਣ ਪਹਿਲਾਂ ਸ਼ਾਹਰੁਖ ਖਾਨ ਨੇ ਗਾਣੇ ਗੁਣੇ ਗਾਏ ਸੀ, ਉਹ ਗਾਣੇ ਗੁਣੇ ਸ਼ਾਹਰੁਖ ਖਾਨ ਹੀ ਗਵਾਉਂਦਾ ਇਹਦੇ ਕੋਲੋਂ। ਹੁਣ ਮੈਂ ਦੱਸਣ ਲੱਗਾ ਕਿ ਜਿਹੜਾ ਸਾਡਾ ਭਾਰਤ ਕਿੱਦਾਂ, ਇਹ ਭਾਰਤ ਇੱਦਾਂ ਕਿ ਜਿਹੜੀ ਦੇਸ਼ ਦੀ ਜਦੋਂ ਆਜ਼ਾਦੀ ਲਈ 121 ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ।
ਜੀ। ਅੱਛਾ ਜੀ।
121 ਦੇ ਵਿੱਚੋਂ 120 ਪੰਜਾਬੀ ਸੀ, ਇੱਕ ਜਿਹੜਾ ਰਾਜਗੁਰੂ, ਉਹ ਜਿਹੜਾ ਪੂਨੇ ਤੋਂ ਸੀ।
ਅੱਛਾ ਜੀ।
ਅੱਛਾ, ਇਹਨਾਂ ਵਿੱਚੋਂ 121 ਚੋਂ 93 ਸਿੱਖ ਸੀਗੇ।
ਅੱਛਾ ਜੀ।
2650 ਬੰਦਿਆਂ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਸੀ ਆਜ਼ਾਦੀ ਦੇ ਦੌਰਾਨ, ਜਦੋਂ ਆਪਾਂ ਸੰਘਰਸ਼ ਜਦੋਂ ਆਪਾਂ ਲੜਦੇ ਸੀਗੇ, ਉਹਦੇ ਚੋਂ 2150 ਬੰਦੇ ਪੰਜਾਬੀ ਸੀ। ਯਾਰ ਇਹਨੂੰ ਮੈਂ ਹੁਣ ਇਹਨੂੰ ਅਭਿਜੀਤ ਨੂੰ ਪੁੱਛਣਾ ਚਾਹੁੰਦਾ ਵੀ ਤੇਰੇ ਬਾਪ ਕਾ ਹੈ, ਵੀ ਦੱਸ ਵੀ ਤੁਹਾਡੇ ਚੋਂ ਕੁਰਬਾਨੀ ਕਿਹਨੇ ਕੀਤੀ? ਅੱਗੇ ਸੁਣੋ ਤੁਸੀਂ, 1962 ਦੀ ਲੜਾਈ ਲੱਗੀ ਚਾਈਨਾ ਦੇ ਨਾਲ, ਹਿੰਦੁਸਤਾਨ ਇੰਡੀਆ ਚਾਈਨਾ ਦੀ ਲੜਾਈ ਹੋਈ। ਸਰਕਾਰ ਵੱਲੋਂ ਇੰਡੀਅਨ ਡਿਫੈਂਸ ਫੰਡ ਬਣਾਇਆ ਗਿਆ। ਸਰਕਾਰ ਵੱਲੋਂ ਕਿਹਾ ਗਿਆ ਵੀ ਤੁਸੀਂ ਵੱਧ ਤੋਂ ਵੱਧ ਇਹਦੇ ਵਿੱਚ ਦਾਨ ਪਾਓ, ਯੋਗਦਾਨ ਪਾਓ। ਉਹਦੇ ਵਿੱਚ ਅਭਿਜੀਤ ਜੀ ਗੱਲ ਸੁਣਿਓ ਧਿਆਨ ਨਾਲ, ਜੇ ਪਹੁੰਚ ਗਈ ਤਾਂ, ਜੇ ਪੰਜਾਬੀ ਨਹੀਂ ਆਉਂਦੀ ਹਿੰਦੀ 'ਚ ਵੀ ਦੱਸ ਦਾਂਗਾ ਤੈਨੂੰ ਮੈਂ। ਉਹ 'ਚ 8 ਕਰੋੜ ਰੁਪਈਆ ਟੋਟਲ ਇਕੱਠਾ ਹੋਇਆ ਸੀ। 3 ਕਰੋੜ ਤੇ 75 ਲੱਖ ਰੁਪਈਆ ਪੰਜਾਬ ਨੇ ਦਿੱਤਾ ਸੀ। 252 ਕਿਲੋ ਸੋਨਾ ਦਾਨ ਕੀਤਾ ਸੀ ਲੋਕਾਂ ਨੇ। 246.750 ਕਿਲੋ ਪੰਜਾਬ ਨੇ ਦਿੱਤਾ ਸੀ। ਉਹ ਯਾਰ ਇਹ ਗੱਲਾਂ ਸਾਨੂੰ ਪੁੱਛਦੇ ਪਏ ਆ।
ਅੱਛਾ, ਇੱਥੇ ਆਪਾਂ ਕਿਸਾਨੀ ਅੰਦੋਲਨ ਦਾ ਜ਼ਿਕਰ ਕਰ ਲੈਂਦੇ ਹਾਂ। ਕਿਸਾਨੀ ਅੰਦੋਲਨ ਦੇ ਵਿੱਚ Diljit Dosanjh ਨੇ ਕਰੋੜਾਂ ਰੁਪਏ ਦਿੱਤੇ ਸੀਗੇ। ਅੱਜ ਉਹ ਕਿਸਾਨ ਵੀ ਬਹੁਤੇ ਕੁਝ ਹੈ ਨਾ ਬੋਲਦੇ ਨੇਗੇ Diljit Dosanjh ਦੇ ਹੱਕ ਦੇ ਵਿੱਚ। ਜਿਹੜੇ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਕਿਸਾਨ ਵੀਰ Diljit Dosanjh ਨੂੰ ਲੈ ਕੇ ਚੁੱਪ ਨੇ, ਉਹਨਾਂ ਬਾਰੇ ਕੀ ਖਿਆਲ ਹੈ ਜੀ?
ਮੈਂ ਤਾਂ ਦੇਖੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਜਿੰਨੀਆਂ ਵੀ ਜਥੇਬੰਦੀਆਂ ਨੇ, ਇੱਕ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ ਕਿ ਜਿਹੜੀ ਅਸੀਂ ਵੀ ਅੱਜ ਜਿਹੜਾ ਸਵੇਰੇ ਵੀ ਪ੍ਰੈਸ ਕਾਨਫਰੰਸ ਕੀਤੀ ਅਸੀਂ ਵੀ ਸਾਡੀ, ਅਸੀਂ ਵੀ ਜਿਹੜਾ ਕਿਸਾਨੀ ਅੰਦੋਲਨ 'ਚ ਅਸੀਂ ਸਾਡੀ ਸੰਸਥਾ ਸੀਗੀ ਜਿਹੜੀ ਬਣਾਈ ਆ Advocate for Farmer and Labourers, ਇਹ ਰਾਜੂ ਅੰਬੇਦਕਰ ਜੀ ਉਹਦੇ ਜਨਰਲ ਸੈਕਟਰੀ ਨੇ, ਤੇ ਅਸੀਂ ਵੀ ਉਦੋਂ ਪੂਰਾ ਯੋਗਦਾਨ ਪਾਇਆ ਸੀ। ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ 2 ਕਰੋੜ ਰੁਪਈਆ ਇਹ Diljit Dosanjh ਦੇ ਕੇ ਆਇਆ ਸੀ, ਤੇ ਤੁਸੀਂ ਇਹ ਮਾੜੀ ਮਾੜੀ ਗੱਲ ਤੇ ਧਰਨੇ ਲਾਉਣ ਲੱਗ ਪੈਂਦੇ ਹੋ, ਭਾਵੇਂ ਤੁਹਾਨੂੰ ਗੱਲ ਚੁੱਭੇ ਹੀ ਮੇਰੀ। ਤੇ ਹੁਣ ਜਦੋਂ ਲੋੜ ਪਈ ਹੈ, ਪੰਜਾਬੀ ਲਈ ਲੜਦਾ ਪਿਆ, ਪੰਜਾਬੀਅਤ ਲਈ ਲੜਦਾ ਪਿਆ, ਪੰਜਾਬੀ ਸੱਭਿਆਚਾਰ ਲਈ ਲੜਦਾ ਪਿਆ, ਪੱਗ ਲਈ ਲੜਦਾ ਪਿਆ, ਹੁਣ ਤੁਸੀਂ ਸਾਰੇ ਜਣੇ ਬੈਠੇ ਹੋ। ਮੈਂ ਜਿੰਨੇ ਵੀ ਮੇਰੇ ਭਰਾ ਹੈਗੇ ਆ, ਜਿੰਨੀਆਂ ਵੀ ਜਥੇਬੰਦੀਆਂ ਦੇ, ਮੈਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਕੋਈ ਮੀਟਿੰਗ ਰੱਖੋ ਤੁਸੀਂ, ਜਿੱਥੇ ਵੀ ਤੁਸੀਂ ਰੱਖੋਗੇ ਸਾਨੂੰ ਵੀ ਸੱਦੋ ਤੁਸੀਂ, ਅਸੀਂ ਵੀ ਆ ਜਾਂਗੇ। ਉੱਥੇ ਆਪਾਂ ਇੱਕ ਜਿਹੜਾ ਇੱਕ ਮੀਟਿੰਗ ਕਰਕੇ ਇੱਕ ਮਤਾ ਪਾਸ ਕਰੀਏ ਤੇ ਇਹਨੂੰ ਜਿਹੜਾ Diljit Dosanjh ਨੂੰ ਵੱਧ ਤੋਂ ਵੱਧ ਆਪਾਂ ਸਪੋਰਟ ਕਰੀਏ। ਦੂਜੀ ਜਿਹੜੀ ਗੱਲ ਆ, ਮੈਨੂੰ ਇੱਕ ਤਾਂ ਮੈਂ ਸ਼ਾਬਾਸ਼ ਜਾਨਾ ਇਹਦੇ ਤੇ, ਇਹਨੇ ਪੰਜਾਬੀਆਂ ਦਾ ਪੂਰਾ ਮਾਣ ਰੱਖਿਆ, ਨਹੀਂ ਤੇ ਕਈ ਤੇ ਐਵੇਂ ਡੋਲ ਜਾਂਦੇ ਆ, ਇਹ ਡੋਲਿਆ ਨਹੀਂ, ਪੂਰਾ ਡਟਿਆ। ਤੇ ਇੱਕ ਵੱਡੀ ਗੱਲ ਤੇ ਇਹ ਆ ਕਿ ਜਿਹੜੀ ਇਹ ਨਾਰਥ ਅਮਰੀਕਾ ਮੈਂ ਪੜ੍ਹ ਰਿਹਾ ਸੀ, ਨਾਰਥ ਅਮਰੀਕਾ ਦੇ ਵਿੱਚ ਜਿਹੜੀ ਹਾਲੀਵੁੱਡ ਜਿਹੜੀਆਂ ਮੂਵੀਜ਼ ਹੈ ਨਾ, ਉਹਨਾਂ ਦਾ ਮੁਕਾਬਲਾ ਕਰ ਰਹੀ ਹੈ। ਤੇ ਆ ਜਿਹੜੇ ਹੁਣ ਬਾਲੀਵੁੱਡ ਵਾਲੇ ਨੂੰ ਤਕਲੀਫ ਤੇ ਇਹ ਵੀ ਹੁੰਦੀ ਹੋਣੀ ਹੈ ਨਾ ਵੀ ਜੇ Diljit Dosanjh ਇਦਾਂ ਹੀ ਇੱਥੇ ਚਮਕਦਾ ਰਿਹਾ ਜਾਂ ਛਾਂਦਾ ਰਿਹਾ ਤੇ ਸਾਨੂੰ ਵਕਤਾ ਪਾ ਜਾਣਾ। ਇਸ ਕਰਕੇ ਇਹ ਸਾਰਾ ਕੁਝ ਜਿਹੜਾ ਆ, ਇਹ ਚਾਹੁੰਦੇ ਨਹੀਂ ਯਾਰ ਕੋਈ ਬੰਦਾ ਉੱਠੇ ਇੱਥੋਂ।
ਤੇ ਅਸੀਂ ਜਿਹੜੀ ਆਪਣੀ ਸੰਸਥਾ ਵੱਲੋਂ, ਐਡਵੋਕੇਟ ਫਾਰ ਫਾਰਮਰ ਲੇਬਰ ਵੱਲੋਂ, ਸਾਨੂੰ ਜਿੱਥੇ ਵੀ ਲੋੜ ਪੈਂਦੀ, ਜਿੱਥੇ ਵੀ ਕੋਈ ਲੋੜ ਮਹਿਸੂਸ ਹੋਏਗੀ, ਅਸੀਂ ਜਿਹੜਾ ਇਹਦੇ ਨਾਲ ਡਟ ਕੇ ਖੜ੍ਹੇ ਹਾਂ। ਅਸੀਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ, ਕਿਉਂਕਿ ਦੇਖੋ ਇਹਦੇ ਵਿੱਚ ਜਿਹੜਾ ਜੋ ਕੁਝ ਵੀ ਵਿਰੋਧ ਜਿਹੜਾ ਕਰਦੇ ਪਏ ਆ, ਕੁਝ ਜਿਹੜੇ ਅਨਸਰ ਜਿਹੜੇ ਆ, ਸ਼ਰਾਰਤੀ ਅਨਸਰ ਹੀ ਕਹਾਂਗਾ ਮੈਂ, ਉਹ ਵਿਰੋਧ ਕਰ ਰਹੇ ਨੇ। ਹੁਣ ਜਿਹੜੇ ਚੰਗੇ ਚੰਗੇ ਜਿਹੜੇ, ਇੱਕ ਮੈਨੂੰ ਦੱਸੋ ਤੁਸੀਂ, ਕੋਈ ਫੇਮਸ ਸਟਾਰ, ਕੋਈ ਸੁਪਰਸਟਾਰ ਜਿਹੜਾ ਕਿਸੇ ਨੇ ਵਿਰੋਧ ਕੀਤਾ? ਕਿਸੇ ਨੇ ਨਹੀਂ ਕੀਤਾ। ਆ ਜਿਹੜੇ ਆ ਇੱਕ ਤਿੰਨ ਚਾਰ ਜਿਹੜੇ ਆਪਣੇ ਹੀ ਆ, ਤੇ ਆ ਦੋ ਤਿੰਨ ਜਿਹੜੇ ਬਾਹਰਲੇ ਆ, ਇਹ ਵੀ ਜਿਹੜੇ ਆ ਇਸ ਵੇਲੇ ਜਿਹੜੇ ਇਹਨਾਂ ਦਾ ਕੋਈ ਕੰਮ ਜਿਹਨਾਂ ਕੋਲ ਨਹੀਂ ਆ, ਉਹ ਜਿਹੜੀ ਆ ਬਕਵਾਸਬਾਜ਼ੀ ਕਰ ਰਹੇ ਆ।
ਬਿਲਕੁਲ, ਤਾਂ ਅੰਤ ਦੇ ਵਿੱਚ ਜਿਹੜੇ ਪੰਜਾਬ ਹਿਤੈਸ਼ੀ ਲੋਕ ਦੇਖ ਰਹੇ ਨੇ, ਜਿਹੜੇ ਕਹਿੰਦੇ ਨੇ ਵੀ ਭਾਈ Diljit Dosanjh ਦੇ ਹੱਕ ਦੇ ਵਿੱਚ ਬੋਲਣਾ ਚਾਹੀਦਾ ਹੈ, ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ Diljit Dosanjh ਨੇ ਹਮੇਸ਼ਾ ਹੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਗੱਲ ਕੀਤੀ ਹੈ, ਉਹਨਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦਿਓਗੇ?
ਮੈਂ ਇੱਕ ਬੜਾ ਵਧੀਆ ਕਿਸੇ ਨੇ ਲਿਖਿਆ, ਕਿਉਂਕਿ ਮੈਨੂੰ ਪੜ੍ਹਨ ਸੁਣਨ ਦਾ ਕਾਫੀ ਸ਼ੌਂਕ ਆ। ਮੈਂ ਇਕੱਲੇ ਪੰਜਾਬੀਆਂ ਨੂੰ ਨਹੀਂ, ਮੈਂ ਜਿਹੜੇ ਵੀ ਆ ਨਫ਼ਰਤ ਕਰਦੇ ਪਏ ਆ, ਜਿਹੜੇ ਨਫ਼ਰਤ ਦੇ ਬੀਜ ਵੀ ਬੋਂਦੇ ਪਏ ਆ, ਇਹ ਮੈਂ ਸਾਰਿਆਂ ਨੂੰ ਮੇਰਾ ਇਹ ਜਿਹੜਾ ਮੈਂ ਹੁਣ ਬੋਲਣ ਜਾ ਰਿਹਾ ਇਹਦੇ ਵਿੱਚ ਹੀ ਸਾਰਾ ਸੁਨੇਹਾ ਆ। ਮੈਂ ਕਹਿੰਦਾ ਵੀ ਆ ਜਿਹੜੀਆਂ ਤੁਸੀਂ ਨਫ਼ਰਤਾਂ ਫੈਲਾ ਰਹੇ ਹੋ, ਇਹ ਛੱਡ ਦਿਓ ਨਫ਼ਰਤਾਂ। ਇਹ ਜ਼ਿੰਦਗੀ ਜਿਹੜੀ ਇਹ 4 ਦਿਨਾਂ ਦੀ ਆ, ਬੜੇ ਬੜੇ ਆਏ, ਬੜੇ ਬੜੇ ਤੁਰ ਗਏ। ये ज़िंदगी के दो जहां, एक ये जहां एक वो जहां, इन दो जहां के दरमियान एक सांस का है फासला, अगर चल रहा है तो ये जहां, रुक गया तो वो जहां। ਇੱਕ ਯਾਰੀ ਇਕੱਲੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖੁਆਰੀਆਂ ਨੇ। ਜਿਨ੍ਹਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ, ਉਹ ਜਿੱਤੀਆਂ ਬਾਜ਼ੀਆਂ ਵੀ ਹਾਰੀਆਂ ਨੇ। ਜੋ ਲਿਖਿਆ ਵਿੱਚ ਨਸੀਬ ਸਾਡੇ, ਉਹੀ ਤੂੰ ਲੈਣਾ ਤੇ ਉਹੀ ਮੈਂ ਲੈਣਾ। ਜੋ ਗੁਜ਼ਰੇਗੀ ਸੋ ਜਾਣ ਆਪਣੀ, ਤੇ ਉਹੀ ਤੂੰ ਸਹਿਣਾ ਤੇ ਉਹੀ ਮੈਂ ਸਹਿਣਾ। ਤੇਰੀਆਂ ਮੇਰੀਆਂ ਆਕੜਾਂ ਕਿਸ ਕਾਰੇ, ਤੂੰ ਵੀ ਢਹਿ ਪੈਣਾ ਤੇ ਮੈਂ ਵੀ ਢਹਿ ਪੈਣਾ। ਸੱਦਾ ਆਇਆ ਤੇ ਬੁਕਲਾ ਮਾਰ ਤੁਰਨਾ, ਨਾ ਕੁਝ ਤੂੰ ਲੈਣਾ ਤੇ ਕੁਝ ਨਾ ਕੁਝ ਮੈਂ ਲੈਣਾ। ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ ਤੇ ਨਾ ਮੈਂ ਰਹਿਣਾ। ਇਸ ਕਰਕੇ ਯਾਰ ਨਫ਼ਰਤ ਛੱਡੋ, ਜਿਹੜੀ ਜ਼ਿੰਦਗੀ ਮਿਲੀ ਆ। ਆ ਪਿੱਛੇ ਅਹਿਮਦਾਬਾਦ ਜਿਹੜਾ ਕ੍ਰੈਸ਼ ਹੋਇਆ, ਛੋਟੇ ਛੋਟੇ ਬੱਚੇ, ਯਾਰ ਪਤਾ ਲੱਗਦਾ ਬੰਦੇ ਦਾ ਕੀ ਹੋ ਜਾਣਾ, ਤੁਸੀਂ ਉਹਦੇ ਮਗਰ Diljit Dosanjh ਦੇ ਪੈ ਗਏ ਆ। ਇੱਕ ਮੈਂ ਅੰਤ 'ਚ ਮੈਂ ਜਿਹੜੀ ਗੱਲ ਆ ਲਾਸਟ ਵਿੱਚ ਮੈਂ ਇੱਕ ਗੱਲ ਜਿਹੜੀ ਆ ਆਪਣੇ ਸਿਮਰਨ ਜੀ, ਇੱਕ ਮੈਂ ਜਿਹੜੀ ਬੜੀ ਜ਼ਰੂਰੀ ਗੱਲ ਆ, ਕਿਉਂਕਿ ਕਈਆਂ ਨੇ ਕਹਿਣਾ ਯਾਰ ਸਾਨੂੰ ਦੱਸਿਆ ਨਹੀਂ ਵਕੀਲ ਸਾਹਿਬ ਨੇ, ਵੀ ਇਹ ਮੈਂ ਉਹਨਾਂ ਨੂੰ ਸਮਝਾ ਦਿੰਦਾ ਵੀ ਆਹ ਇੱਕ
ਅੱਗੇ ਨੂੰ ਆ ਜਾਓ, ਬਿਲਕੁਲ ਬਿਲਕੁਲ ਇੱਧਰਲੇ ਪਾਸੇ। ਹਾਂ,
ਆ ਮੈਂ ਇੱਕ ਤੁਹਾਨੂੰ ਪੈਨ ਦੇ ਰਿਹਾ ਹਾਂ,
ਬਿਲਕੁਲ
ਜੇ ਤੁਸੀਂ ਇਹ ਪੈਨ ਨਹੀਂ ਲੈਂਦੇ ਮੇਰੇ ਕੋਲੋਂ ਤੇ ਇਹ ਪੈਨ ਕਿਹਦਾ ਹੋਇਆ?
ਇਹ ਤੁਹਾਡਾ ਹੋਇਆ ਜੀ।
ਮੇਰਾ ਹੋਇਆ। ਇਸ ਕਰਕੇ ਮੇਰੇ ਜਿਹੜੇ ਬਹੁਤ ਹੀ ਮੈਨੂੰ ਜਿਨ੍ਹਾਂ ਨੇ ਪਿਆਰ ਕਰਨਾ ਜਾਂ ਜਿਨ੍ਹਾਂ ਨੇ ਕਮੈਂਟ ਮੇਰੇ ਬਾਰੇ ਲਿਖਣੇ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਜਿਹੜੇ ਵੀ ਕਮੈਂਟ ਲਿਖੋਗੇ, ਚਾਹੇ ਗਾਲਾਂ ਲਿਖ ਦਿਓ, ਜਿਹੜੀ ਮਰਜ਼ੀ ਲਿਖ ਦਿਓ, ਕਿਉਂਕਿ ਉਹ ਮੇਰੀਆਂ ਤਾਂ ਹੈ ਨਹੀਂ, ਉਹ ਤੁਸੀਂ ਮੈਨੂੰ ਦੇ ਰਹੇ ਹੋ, ਮੈਂ ਉਹ ਲੈ ਨਹੀਂ ਰਿਹਾ। ਇਸ ਕਰਕੇ ਉਹ ਗਾਲਾਂ ਤੁਹਾਨੂੰ ਹੀ ਲੱਗਣੀਆਂ ਆ, ਤੁਹਾਨੂੰ ਲੱਗਣੀਆਂ, ਤੁਹਾਡੇ ਪਰਿਵਾਰ ਨੂੰ। ਇਸ ਕਰਕੇ ਜੋ ਵੀ ਲਿਖਣਾ ਸੋਚ ਸਮਝ ਕੇ ਲਿਖਿਓ। ਕਿਉਂਕਿ ਅਸੀਂ ਵਕੀਲ ਹਾਂ, ਅਸੀਂ ਸਮਝਾਉਣਾ ਸਾਡਾ ਫਰਜ਼ ਹੈ। ਕੱਲ੍ਹ ਨੂੰ ਤੁਸੀਂ ਕਹਿਣਾ ਯਾਰ ਗੁਰਜੀਤ ਕਾਹਲੋਂ ਆ ਕੇ ਸਾਨੂੰ ਗਾਲਾਂ ਕੱਢ ਗਿਆ, ਕਿਉਂਕਿ ਮੈਂ ਗਾਲਾਂ ਲਈਆਂ ਹੀ ਨਹੀਂ, ਉਹ ਗਾਲਾਂ ਤੁਹਾਡੇ ਕੋਲ ਰਹਿ ਗਈਆਂ। ਇਸ ਕਰਕੇ ਜਿਹੜਾ ਆ ਮੈਂ ਤਾਂ ਸਮਝਾ ਹੀ ਸਕਦਾ ਤੁਹਾਨੂੰ। ਤੇ ਅੰਤ ਵਿੱਚ ਮੈਂ ਇਹੀ ਕਹਾਂਗਾ ਜੀ, ਉਹ ਪੰਜਾਬੀ ਆ ਗਏ ਓਏ ਤੇ ਪੰਜਾਬੀ ਆਉਂਦੇ ਰਹਿਣਗੇ।
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਐਡਵੋਕੇਟ ਗੁਰਜੀਤ ਸਿੰਘ ਕਾਲੋਂ। ਤਾਂ ਖਾਸ ਤੌਰ ਤੇ ਇਹਨਾਂ ਨੇ Diljit Dosanjh ਦੇ ਮਸਲੇ ਨੂੰ ਲੈ ਕੇ ਆਪਣੇ ਵਿਚਾਰ ਰੱਖੇ। ਤਾਂ ਕਿਸਾਨ ਜਥੇਬੰਦੀਆਂ ਨੂੰ ਵੀ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਕਰੋੜਾਂ ਰੁਪਏ ਕਿਸਾਨੀ ਅੰਦੋਲਨ ਦੇ ਵਿੱਚ ਦੇਣ ਵਾਲੇ Diljit Dosanjh ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਖੜਨਾ ਚਾਹੀਦਾ ਹੈ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਜਾਂ Diljit Dosanjh ਵਾਲੇ ਮਸਲੇ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ Lok Awaz TV ਦੇ ਨਾਲ। ਧੰਨਵਾਦ।